ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਾਰੀ ਸਾਧ ਸੰਗਤ ਜੀਓ, ਅੱਜ ਦੀ ਆਪਣੀ ਵੀਡੀਓ ਜੋ ਚੱਲ ਰਹੀ ਹੈ ਉਹ ਕਾਰਕਾਂ ਦੇ ਸੰਬੰਧੀ ਹੈ। ਕਾਰਕ ਜਿਹੜੇ ਹੈ ਅੱਠ ਪ੍ਰਕਾਰ ਦੇ ਨੇ, ਜਿਨ੍ਹਾਂ ਚੋਂ ਆਪਾਂ ਛੇਆਂ ਦੀ ਪਹਿਲਾਂ ਵਿਚਾਰ ਕਰ ਚੁੱਕੇ ਹਾਂ ਭਾਗ ਪਹਿਲੇ ਦੇ ਵਿੱਚ। ਹੁਣ ਇਹ ਭਾਗ ਦੂਜਾ ਦੂਜਾ ਉਹਦੇ ਵਿੱਚ ਜਿਹੜੇ ਦੋ ਇਹ ਰਹਿੰਦੇ ਸੀਗੇ ਉਹ ਕੀਤੇ ਆ ਅਧਿਕਰਨ ਕਾਰਕ ਤੇ ਸੰਬੋਧਨ। ਜਿਹੜਾ ਹੈ ਅਧਿਕਰਨ ਕਾਰਕ ਕੀ ਹੁੰਦਾ? ਅਧ ਦਾ ਅਰਥ ਹੈ ਉੱਤੇ ਜਾਂ ਵਿੱਚ, ਉੱਤੇ ਜਾਂ ਵਿੱਚ। ਜਿਸ ਨੂੰ ਕੋਈ ਨਵਾਂ ਅਧਿਕਾਰ ਦਿੱਤਾ ਜਾਵੇ, ਭਾਵ ਜਿਸ ਦੇ ਉੱਤੇ ਜਾਂ ਵਿੱਚ ਵਿੱਚ ਕੋਈ ਹੋਰ ਨਵੀਂ ਚੀਜ਼ ਐਡ ਕੀਤੀ ਜਾਵੇ, ਰੱਖੀ ਜਾਵੇ, ਉਸ ਨਾਮ ਨੂੰ ਇਸ ਕਾਰਕ 'ਚ ਵਰਤੀਦਾ, ਉਸ ਨਾਮ ਨੂੰ ਇਸ ਕਾਰਕ ਦੇ ਵਿੱਚ ਵਰਤੀਦਾ ਹੈ। ਔਰ ਉਸ ਤੋਂ ਅੱਗੇ ਹੈ ਸੰਬੋਧਨ, ਜਿਸ ਨੂੰ ਆਵਾਜ਼ ਮਾਰੀ ਜਾਵੇ। ਕਿਸੇ ਨੂੰ ਆਪਾਂ ਆਵਾਜ਼ ਮਾਰਦੇ ਹਾਂ, ਸੰਬੋਧਨ ਕਰਦੇ ਹਾਂ, ਇਹ ਉਹ ਚੀਜ਼ ਹੈ ਜਿਸ ਨੂੰ ਆਵਾਜ਼ ਮਾਰੀ ਜਾਵੇ ਜਾਂ ਜਿਸ ਨੂੰ ਸੰਬੋਧਨ ਕਰਕੇ ਕੁਛ ਆਖਿਆ ਜਾਵੇ। ਕਿਸੇ ਬੰਨੇ ਕਿਸੇ ਨੂੰ ਸੰਬੋਧਨ ਕਰਕੇ ਕੋਈ ਗੱਲ ਆਪਾਂ ਆਖੀਏ ਤਾਂ ਉਹ ਕੀ ਹੁੰਦਾ? ਇਹ ਸੰਬੋਧਨ ਕਾਰਕ ਹੁੰਦਾ। ਉਸ ਨਾਮ ਦਾ ਕਾਰਕ ਕੀ ਹੈ? ਸੰਬੋਧਨ ਕਾਰਕ ਹੁੰਦਾ। ਸੋ ਸਾਧ ਸੰਗਤ ਇਹ ਅੱਠੇ ਕਾਰਕ ਸੀ, ਕਿਉਂਕਿ ਇਹ ਬਹੁਤ ਹੀ ਜ਼ਰੂਰੀ ਹੈ ਔਰ ਹਰ ਥਾਂ 'ਤੇ ਗੁਰਬਾਣੀ 'ਚ ਬਹੁਤ ਹੀ ਕੰਮ ਦੇਣਗੇ ਤੇ ਇਹ ਇਹਨਾਂ ਦੇ ਨਾਲ ਅਰਥ ਜਿਹੜੇ ਆ ਆਪਾਂ ਨੂੰ ਕਰਨੇ ਬੜੇ ਹੀ ਸੌਖੇ ਹੋ ਜਾਣਗੇ। ਸੋ ਸਾਧ ਸੰਗਤ, ਹੁਣ ਆਪਾਂ ਇਹਨਾਂ ਨੂੰ ਇਹਨਾਂ ਦੀ ਵਿਆਖਿਆ ਕਰਦੇ ਹਾਂ ਗੁਰਬਾਣੀ ਦੀਆਂ ਤੁਕਾਂ ਦੇ ਅਨੁਸਾਰ, ਗੁਰਬਾਣੀ ਦੀਆਂ ਪੰਕਤੀਆਂ ਦੇ ਅਨੁਸਾਰ ਕਰਦੇ ਹਾਂ। ਸੋ ਸਾਧ ਸੰਗਤ, ਪਹਿਲਾਂ ਆਪਾਂ ਕਰਾਂਗੇ ਕਰਤਾ ਕਾਰਕ, ਸਾਰੇ ਹੋਣਗੇ ਕਰਤਾ ਕਾਰਕ ਇੱਕ ਵਚਨ ਇਹ ਕਰ ਰਹੇ ਹਾਂ। ਔਰ ਸਭ ਤੋਂ ਪਹਿਲਾਂ ਹੈ ਕਰਤਾ ਕਾਰਕ। ਇਹਦੀ ਜਿਹੜੀ ਹੈਗੇ ਚਿੰਨ੍ਹ ਹੈਗੇ ਚਾਰ ਲਿਖੇ ਆ, ਔਂਕੜ, ਸਿਹਾਰੀ, ਹੇ ਤੇ ਦੁਲਾਵਾਂ, ਚਾਰ ਨੇ। ਔਰ ਚਾਰਾਂ ਨੂੰ ਥੋੜ੍ਹੇ ਥੋੜ੍ਹੇ ਆਹ ਸ਼ਬਦਾਂ ਦੇ ਵਿੱਚ ਵੀ ਲਿਖਿਆ, ਹੋਰ ਕਲੀਅਰ ਹੋ ਜਾਵੇ ਵੀ ਔਂਕੜ ਦਾ ਕੀ ਹੈ। ਔਂਕੜ ਹੁੰਦਾ ਜਿਵੇਂ ਕਬੀਰ ਨੂੰ ਔਂਕੜ ਲੱਗਿਆ, ਇਹ ਕਰਤਾ ਹੋਏਗਾ। ਨਾਨਕ ਨੂੰ ਜਦੋਂ ਸਿਹਾਰੀ ਲੱਗੀ ਹੋਊਗੀ ਤਾਂ ਕੀ ਹੋਊਗਾ? ਇਹ ਕਰਤਾ ਕਾਰਕ ਹੋਊਗਾ। ਗੁਰ ਹੇ ਜਦੋਂ ਆਊਗਾ ਇਹ ਕੀ ਹੋਊਗਾ? ਗੁਰ ਹੈ, ਗੁਰ ਮਤਲਬ ਇਹ ਕਰਤਾ ਕਾਰਕ ਹੋਏਗਾ। ਕਬੀਰ ਹੈ, ਕਬੀਰੇ ਨੂੰ ਦੋ ਦੁਲਾਵਾਂ ਜਿਹੜੀਆਂ ਲੱਗੀਆਂ, ਕਬੀਰੇ ਆਹ ਕੰਮ ਕਬੀਰੇ ਨੇ ਕੀਤਾ ਮੰਨ ਲਓ, ਤਾਂ ਫਿਰ ਕੀ ਆਏਗਾ ਸਾਧ ਸੰਗਤ? ਇਹ ਕੀ ਆਊਗਾ? ਕਰਤਾ ਕਾਰਕ, ਕਬੀਰੇ। ਠੀਕ ਹੈ, ਇੱਥੋਂ ਇਹਨਾਂ ਨੂੰ ਆਪਾਂ ਸਪਸ਼ਟ ਕੀਤਾ ਚਾਰਾਂ ਨੂੰ, ਇੱਕ ਦੋ ਤਿੰਨ ਚਾਰ, ਚਾਰ ਨੇ ਔਰ ਇਹ ਵੀ ਚਾਰ, ਇੱਕ ਦੋ ਤਿੰਨ ਚਾਰ, ਇਹਨਾਂ ਦੇ ਇਹ ਵਿਖਾਇਆ, ਆਪਾਂ ਨੂੰ ਪਤਾ ਲੱਗ ਜਾਂਦਾ ਇੱਥੋਂ। ਹੁਣ ਇਹਨਾਂ ਨੂੰ ਆਪਾਂ ਆਹ ਵਿਆਖਿਆ ਜਿਹੜੀ ਹੈ ਇਹਦੀ ਵਿਚਾਰ ਹੈ ਇਹਨਾਂ ਪੰਕਤੀਆਂ ਦੇ ਨਾਲ ਵੇਖੀਏ ਕਰਕੇ। ਇਹ ਦੇਖੋ, ਉਪਜੇ ਨਿਪਜੇ ਨਿਪਜ ਸਮਾਈ, ਨੈਣੋ ਦੇਖਤ ਇਹ ਜਗ ਜਾਈ। ਹੁਣ ਜਗ ਆ ਗਿਆ। ਜਗ ਸਾਧ ਸੰਗਤ ਕੀ ਹੈ? ਇਹ ਇੱਕ ਵਚਨ। ਆਪਾਂ ਕਰਤਾ ਕਾਰਕ ਇੱਕ ਵਚਨ ਹੀ ਕਰ ਰਹੇ ਹਾਂ ਨਾ, ਤਾਂ ਇਹ ਜਗ ਆ ਗਿਆ। ਤੇ ਜਗ ਕਿਹੜਾ ਹੈ? ਇਹ ਇੱਕ ਵਚਨ। ਜੇ ਆ ਔਂਕੜ ਨਾ ਲੱਗਿਆ ਹੋਵੇ ਤਾਂ ਬਹੁ ਵਚਨ ਹੁੰਦਾ, ਜੇ ਔਂਕੜ ਲੱਗ ਗਿਆ ਤਾਂ ਇੱਕ ਵਚਨ ਹੁੰਦਾ। ਆ ਜਾਈ ਹੈ, ਇਹ ਕਿਰਿਆ, ਇਹ ਵੀ ਇੱਕ ਵਚਨ ਚ ਹੈ। ਜਾਈ ਜਾਂਦੀ ਹੈ, ਜਾਂਦੀ ਹੈ ਜਾਂ ਜਾਂਦਾ ਹੈ, ਜਿਵੇਂ ਹੈ। ਅੱਗੇ ਹੈ ਚੋਆ ਚੰਦਨ ਮਰਦਨ ਅੰਗਾ, ਸੋ ਤਨ ਜਲੈ ਕਾਠ ਕੈ ਸੰਗਾ। ਸੋ ਤਨ, ਹੁਣ ਇਹ ਵੀ ਤਨ ਇੱਕ ਵਚਨ ਆ। ਔਂਕੜ ਨੂੰ ਆਪਾਂ ਕਲੀਅਰ ਕਰ ਰਹੇ ਹਾਂ। ਔਂਕੜ ਨੂੰ ਤਨ, ਇਹ ਔਂਕੜ ਆ ਗਿਆ। ਜਲੇ ਜਲਦਾ ਹੈ, ਕਾਠ ਕੈ ਸੰਗਾ, ਕਾਠ ਕੈ ਸੰਗਾ, ਜਲੇ ਵੀ ਇੱਕ ਵਚਨ, ਇਹ ਕਿਰਿਆ ਇੱਕ ਵਚਨ। ਔਰ ਆ ਜਿਹੜਾ ਨੰਨੇ ਨੂੰ ਔਂਕੜ ਲੱਗਿਆ ਇੱਕ ਵਚਨ ਹੈ, ਜੇ ਨਾ ਹੁੰਦਾ ਤਾਂ ਇਹ ਬਹੁਵਚਨ ਹੋਣਾ ਸੀ। ਫਿਰ ਅੱਗੇ ਹੈ ਅਬ ਮਨ ਉਲਟ ਸਨਾਤਨ ਹੁਆ, ਤਬ ਜਾਣਿਆ ਜਬ ਜੀਵਤ ਮੂਆ। ਹੁਣ ਦੇਖੋ ਅਬ ਮਨ, ਮਨ ਜਿਹੜਾ ਹੈ ਜੇ ਇਹਨੂੰ ਔਂਕੜ ਨਾ ਲੱਗਿਆ ਹੋਵੇ ਤਾਂ ਬਾਹਲੇ ਮਨਾਂ ਦੀ ਗੱਲ ਹੋ ਜੂਗੀ। ਹੁਣ ਔਂਕੜ ਲੱਗ ਗਿਆ ਤਾਂ ਇੱਕ ਵਚਨ ਦੇਊਗੀ। ਹੈ ਇੱਕ ਕਰਤਾ ਹੈ, ਇਹ ਕਰਤਾ ਹੈ, ਇੱਕ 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 ਆ ਗਿਆ, ਇੱਕ ਵਚਨ ਚ ਹੈ ਕਰਤਾ। ਅਬ ਮਨ ਉਲਟ ਸਨਾਤਨ ਹੁਆ, ਤਬ ਜਾਣਿਆ ਜਬ ਜੀਵਤ ਮੂਆ। ਅੱਗੇ ਹੈਗੇ ਨਾਨਕ, ਇਹ ਸੰਬੋਧਨ ਆ ਗਿਆ। ਇਹ ਆਪਾਂ ਨੂੰ ਅੱਗੇ ਆਏਗਾ, ਅੱਠਵਾਂ ਜਗ੍ਹਾ ਤੇ ਖੜਾ ਸੰਬੋਧਨ, ਉਦੋਂ ਇਹਨੂੰ ਆਪਾਂ ਕਰਾਂਗੇ। ਇਥੋਂ ਹੈ ਸੰਬੋਧਨ ਹੈ। ਗੁਰ ਗੋਵਿੰਦ, ਗੁਰ ਔਂਕੜ ਕਰਤਾ ਕਾਰਕ, ਕਰਤਾ ਕਾਰਕ, ਗੋਬਿੰਦ ਕਰਤਾ ਕਾਰਕ, ਇਕੱਠਾ ਇਹਨੂੰ ਪੜ੍ਹ ਲਓ, ਗੁਰ ਗੋਬਿੰਦ ਇਕੱਠਾ ਜਿਹੜਾ ਹੈ ਕਰਤਾ ਕਾਰਕ ਬਣ ਗਿਆ। ਜਿਸ ਤੂਠਾ, ਜਿਸ ਤੇ ਤਰੁੱਠਿਆ, ਘਾਟ ਘਾਟ ਰਮਈਆ ਤਿਨ ਹੀ ਡੀਠਾ, ਘਾਟ ਘਾਟ ਰਮਈਆ ਤਿਨ ਹੀ ਡੀਠਾ। ਸੋ ਸਾਧ ਸੰਗਤ, ਇਹ ਆਪਾਂ ਜਿਹੜੇ ਹੈ ਕਾਰਕ, ਇਹ ਬਹੁਤ ਜ਼ਰੂਰੀ ਹੈ ਗੁਰਬਾਣੀ ਦੇ ਵਿੱਚ, ਇਹਨਾਂ ਦਾ ਬਹੁਤ ਮਹੱਤਵ ਹੈ। ਔਰ ਇਹ ਬੜੇ ਧਿਆਨ ਨਾਲ ਆਪਦਾ ਇਹਨੂੰ ਵਿਚਾਰਿਓ, ਸੁਣਿਓ, ਪੜ੍ਹਿਓ, ਠੀਕ ਹੈ। ਤੇ ਇਹ ਇੰਨੇ ਕੁ ਜਿਹੜੇ ਆਪਾਂ ਕਰ ਲਏ, ਔਂਕੜ ਤੱਕ ਦੇ ਪਹੁੰਚ ਗਏ ਹਾਂ। ਅੱਗੇ ਸਿਹਾਰੀ ਵਾਲੇ ਕਰਾਂਗੇ, ਫਿਰ ਹੇ ਵਾਲੇ, ਫਿਰ ਦੁਲਾਵਾਂ ਵਾਲੇ, ਫਿਰ ਇਹ ਜਾ ਕੇ ਇੱਕ ਵਚਨ ਕੰਪਲੀਟ ਹੋਊਗਾ। ਆ ਇੱਕ ਵਚਨ ਦੇ ਜਿਹੜੇ ਬਾਕੀ ਜਿਹੜੇ ਰਹਿ ਗਏ ਆ, ਉਹ ਅੱਗੇ ਫਿਰ ਅਗਲੀ ਵੀਡੀਓ ਦੇ ਵਿੱਚ ਭਾਗ ਇਹ ਦੂਜਾ, ਫਿਰ ਤੀਜੇ 'ਚ ਆ ਜਾਏਗਾ, ਫਿਰ ਚੌਥੇ 'ਚ ਆ ਜਾਊਗਾ। ਐਂ ਸਾਰੇ ਆਪਾਂ ਜਿਹੜੇ ਕਾਰਕ ਆ ਉਹ ਕੰਪਲੀਟ ਕਰਾਂਗੇ। ਸੋ ਸਾਧ ਸੰਗਤ, ਐਨੀ ਕੁ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।